ਆ ਦੇ ਦੋ ਕੋਈ ਆ ਫੜਾ। ਅੱਛਾ, ਇਹ ਫੜਾ ਦੋ, ਤੁਸੀਂ ਪਸੰਦ ਕਰ ਲਿਓ।
ਪਤਾ ਤੋਂ ਇਹਦੇ ਬਾਰੇ ਜਾਣਕਾਰੀ ਦਿਓ ਸਰ।
ਕੇਨਰਾ ਬੈਂਕ ਤੋਂ ਉਹਨਾਂ ਨੇ 10 ਲੱਖ ਰੁਪਏ ਕੈਸ਼ ਕਢਾਇਆ ਸੀ। ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ ਜੀ। ਪ੍ਰੋਪਰ ਫੜਿਆ ਹੋਇਆ ਨਹੀਂ ਸੀ। ਪਿੱਛੋਂ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ 10 ਲੱਖ ਰੁਪਏ ਦਾ ਸਰ।
ਹੋਰ ਕੋਈ ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ ਪੈਸੇ, ਕੀ ਕਰਨਾ ਸੀਗਾ ਜੀ?
ਅੱਜ ਤਫਤੀਸ਼ ਜਾਰੀ ਹੈ ਜੀ, ਤੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ?
ਆਨੰਦ ਨੇਹੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੈਂਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, FIR ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨਹੀਂ ਕੋਈ ਵਿਆਹ ਵਗੈਰਾ ਸੀ ਜਾਂ ਕਿਸ ਕਾਹਦੇ ਵਾਸਤੇ ਮਤਲਬ ਚਾਹੀਦੇ ਸੀ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ ਕਹਿੰਦੇ।
ਇਹ ਸਰ ਰੇਕੀ ਬੈਂਕ ਤੋਂ ਹੀ ਹੋਈ ਹੈ ਜੀ ਇਸ ਤਰ੍ਹਾਂ?
ਇਸ ਬਾਰੇ ਤਫਤੀਸ਼ ਜਾਰੀ ਹੈ ਜੀ, ਬਾਕੀ ਬਾਤ ਦੇਖਦੇ ਹਾਂ ਕੀ ਹੈ। ਠੀਕ ਹੈ ਜੀ।